ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਸਭਨਾਂ ਨੂੰ kirtan ਦੀਆਂ ਅਨਮੋਲ ਦਾਤਾਂ ਬਖਸ਼ਿਸ਼ ਕਰਨ ਜੀ। ਅੱਜ ਆਪਾਂ ਪ੍ਰਭਾਤ ਫੇਰੀਆਂ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਲਈ ਸ਼ਬਦ ਸਿੱਖਾਂਗੇ। ਇੱਕ ਬੰਦਸ਼ ਦੇ ਉੱਤੇ ਕਿੰਨੇ ਹੀ ਸ਼ਬਦ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਪ੍ਰਭਾਤ ਫੇਰੀਆਂ ਤੇ ਲਾ ਸਕਦੇ ਹੋ। ਮੈਂ ਦੋ ਤਿੰਨ ਸ਼ਬਦ ਆਪ ਜੀ ਨੂੰ ਗਾ ਕੇ ਦੱਸਾਂਗਾ ਅਤੇ ਉਸੇ ਬੰਦਸ਼ ਦੇ ਉੱਤੇ ਉਸੇ ਚਾਰ ਜਾਂ ਵੱਧ ਪੰਜ ਸੁਰਾਂ ਦੇ ਉੱਤੇ ਇਹ ਸਰਗਮ ਹੋਏਗੀ ਅਤੇ ਇਹਨਾਂ ਚਾਰ ਪੰਜ ਸੁਰਾਂ ਦੇ ਉੱਤੇ ਹੀ ਆਪ ਜੀ ਸਾਰੀਆਂ ਧਾਰਨਾ ਲਾ ਸਕਦੇ ਹੋ ਜਿੰਨੀਆਂ ਵੀ ਪ੍ਰਭਾਤ ਫੇਰੀਆਂ ਤੇ ਪੜ੍ਹੀਆਂ ਜਾਂਦੀਆਂ ਨੇ। ਆਓ ਆਪਾਂ ਸਾਰੇ ਸ਼ੁਰੂ ਕਰਦੇ ਹਾਂ। ਮੈਂ ਢੋਲਕ ਦੇ ਨਾਲ ਹੀ ਕਹਿਰਮਾ ਤਾਲ ਦੇ ਵਿੱਚ ਆਪਾਂ ਇਹ ਢੋਲਕ ਵੱਜੇਗੀ ਅਤੇ ਜਿਸ ਤਰ੍ਹਾਂ ਪ੍ਰਭਾਤ ਫੇਰੀ 'ਚ ਵੱਜਦੀ ਹੈ ਤੇ ਆਪਾਂ ਉਸੇ ਢੋਲਕ ਦੀ ਤਾਲ ਦੇ ਉੱਤੇ ਪ੍ਰਭਾਤ ਫੇਰੀ ਦੀ ਤਾਲ ਦੇ ਵਿੱਚ ਆਪਾਂ ਸ਼ਬਦ ਪੜ੍ਹਨੇ ਸਿੱਖਾਂਗੇ ਜੀ। ਵੀਡੀਓ ਚੰਗੀ ਲੱਗੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਮੈਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗਾ ਸ਼ਬਦ ਪੜ੍ਹਨ ਦੀ ਤੇ ਆਪ ਜੀ ਨੇ ਸਿੱਖ ਕੇ ਪ੍ਰੈਕਟਿਸ ਕਰਕੇ ਇਹਨਾਂ ਨੂੰ ਇਸੇ ਤਰ੍ਹਾਂ ਗਾਉਣਾ। ਆਓ ਜੀ ਸ਼ੁਰੂ ਕਰਦੇ ਹਾਂ। ਵੀਰਾਂ ਤੇ ਭੈਣਾਂ ਦਾ ਸਕੇਲ ਇੱਕੋ ਹੀ ਮੈਂ ਰੱਖਾਂਗਾ। ਇਸ ਵੀਰ ਵੀ ਇੱਥੋਂ ਪੜ੍ਹ ਲੈਣ, ਭੈਣਾਂ ਵੀ ਇੱਥੋਂ ਪੜ੍ਹ ਲੈਣ, ਕਿਉਂਕਿ ਨੀਵਾਂ ਹੀ ਰਹੇਗਾ ਇਹ। ਆਓ ਆਪਾਂ ਸ਼ੁਰੂ ਕਰਦੇ ਹਾਂ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ 'ਚ ਚੰਦ ਚੜ੍ਹਿਆ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ 'ਚ ਚੰਦ ਚੜ੍ਹਿਆ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ 'ਚ ਚੰਦ ਚੜ੍ਹਿਆ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ 'ਚ ਚੰਦ ਚੜ੍ਹਿਆ। ਪਟਨਾ ਸ਼ਹਿਰ ਬਿਖੈ ਪਵ ਲਿਓ, ਪਟਨਾ ਸ਼ਹਿਰ ਬਿਖੈ ਪਵ ਲਿਓ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ।
ਤਈ ਪ੍ਰਕਾਸ਼ ਹਮਾਰਾ ਪਇਓ, ਤਹੀ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੈ ਪਵ ਲਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ ਚ ਚੰਦ ਚੜਿਆ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ ਚ ਚੰਦ ਚੜਿਆ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਪਟਨੇ ਚ ਚੰਦ ਚੜਿਆ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਬਿੰਦਾ, ਹਰ ਪ੍ਰਭ ਮੇਰਾ ਚੋਜੀ ਜੀਓ। ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਬਿੰਦਾ, ਹਰ ਪ੍ਰਭ ਮੇਰਾ ਚੋਜੀ ਜੀਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਭ ਵਾਰ, ਜਿਨ ਮਾਨਸ ਤੇ ਦੇਵਤ ਕੀਏ ਕਰਤ ਨ ਲਾਗੀ ਵਾਰ, ਜਿਨ ਮਾਨਸ ਤੇ ਦੇਵਤ ਕੀਏ ਕਰਤ ਨ ਲਾਗੀ ਵਾਰ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਸੋ ਇਸ ਤਰੀਕੇ ਨਾਲ ਆਪ ਜੀ ਕਿੰਨੀ ਦੇਰ ਤੱਕ ਮਰਜ਼ੀ kirtan ਇਹਨਾਂ ਚਾਰ ਸੁਰਾਂ ਦੇ ਉੱਤੇ ਕਰ ਸਕਦੇ ਹੋ। ਦੇਖੋ 1 2 3 4, ਬਸ ਮੈਂ ਇਹੀ ਸੁਰਾਂ ਦੱਬ ਕੇ kirtan ਕਰਦਾ ਰਿਹਾ, ਮੈਂ ਪੰਜਵੀਂ ਕੋਈ ਸੁਰ ਨਹੀਂ ਲਾਈ। ਜੇ ਆਪਾਂ ਸੀ ਸ਼ਾਰਪ ਤੋਂ ਦੇਖਦੇ ਹਾਂ ਤਾਂ ਨੀ ਕੋਮਲ ਹੈ, ਸਾ ਰੇ ਗਾ ਕੋਮਲ ਹੈ, ਬਸ ਇਹੀ ਚਾਰ ਸੁਰਾਂ ਨੇ।
ਜਿੰਨਾ ਮਰਜ਼ੀ kirtan ਤੁਸੀਂ ਇਹਨਾਂ ਚਾਰ ਸੁਰਾਂ ਦੇ ਉੱਤੇ ਕਰ ਸਕਦੇ ਹੋ ਦੱਬ ਕੇ। ਤੇ ਬੰਦਿਸ਼ ਮੈਂ ਆਪ ਜੀ ਨੂੰ ਸਮਝਾ ਦਿੱਤੀ ਹੈ। ਆਪ ਜੀ ਜਦੋਂ kirtan ਕਰੋ ਤਾਂ ਇਹਨਾਂ ਚਾਰ ਸੁਰਾਂ ਦਾ ਸਹਾਰਾ ਲੈਣਾ। ਪ੍ਰਭਾਤ ਫੇਰੀਆਂ ਦੇ ਵਿੱਚ ਆਪ ਜੀ ਕਿੰਨਾ ਮਰਜ਼ੀ, ਜਿੰਨਾ ਮਰਜ਼ੀ ਸ਼ਬਦ ਇਹਨਾਂ ਚਾਰ ਸੁਰਾਂ ਦੇ ਉੱਤੇ ਪੜ੍ਹ ਲਓ। ਇਸ ਤਰ੍ਹਾਂ ਦੇ ਹੋਰ ਸ਼ਬਦ ਲੈ ਕੇ ਅਗਲੀਆਂ ਵੀਡੀਓ ਵਿੱਚ ਆਵਾਂਗੇ, ਹੋਰ ਨਵੀਆਂ ਪ੍ਰਭਾਤ ਫੇਰੀ ਦੀਆਂ ਬੰਦਿਸ਼ਾਂ ਲੈ ਕੇ ਆਵਾਂਗੇ। ਜਿਹੜੇ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਬੇਨਤੀ ਹੈ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ। ਅਗਲੇ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।